ਨੁਕਸਾਨ ਹੋਇਆ, ਸਾਡੇ ਵਪਾਰ ਦਾ ਨੁਕਸਾਨ ਹੋਇਆ, ਤੁਸੀਂ ਸਾਰਿਆਂ ਨੇ ਦੇਖਿਆ। ਸੋ ਜਿਹੜੀ ਡੀਲ ਕੀਤੀ ਹੈ ਜਿਹੜੀ ਡੀਲ ਕੀਤੀ ਹੈ ਬਿਲਕੁਲ ਦੇਸ਼ ਵਿਰੋਧੀ ਹੈ। ਤੁਸੀਂ ਸਾਰੇ ਜਾਣਦੇ ਹੋ ਵੀ ਮੋਦੀ ਸਾਹਿਬ ਨੇ ਇਦਾਂ ਲੱਗਦਾ ਹੈ ਵੀ ਜਿਵੇਂ ਟਰੰਪ ਦੇ ਮੂਹਰੇ, ਅਮਰੀਕਾ ਦੇ ਮੂਹਰੇ ਆਪਣੇ ਆਪ ਨੂੰ ਸਪੁਰਦ ਕਰਤਾ ਹੁੰਦਾ ਹੈ। ਵੀ ਇੱਥੇ ਤੁਸੀਂ ਸਾਰੇ ਜਾਣਦੇ ਹੋ ਵੀ ਸਾਡੇ ਤੇ ਤਾਂ ਉਹਨਾਂ ਨੇ ਅਠਾਰਾਂ ਪਰਸੈਂਟ ਦਾ ਜਿਹੜਾ ਲਾਇਆ ਹੈਗਾ ਟੈਰਿਫ, ਅਠਾਰਾਂ ਪਰਸੈਂਟ ਦਾ ਲਾਇਆ, ਤੇ ਅਸੀਂ ਉਹਨਾਂ ਨੂੰ ਜ਼ੀਰੋ ਪਰਸੈਂਟ ਤੇ।
ਡੀਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਭਾਰਤ ਨੂੰ ਵੇਚਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਾਰਤ ਨੂੰ ਗਿਰਵੀ ਰੱਖਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਾਰਤ ਯੂ ਐਸ ਏ ਡੀਲ ਰੱਦ ਕਰੋ, ਬੰਦ ਕਰੋ, ਬੰਦ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ।
ਇਹ ਆਮ ਬੰਦੇ ਨੇ ਸਮਝ ਆ ਜੇ ਗੱਲ ਕੀ ਕੀ ਕਰਨਾ ਹੈ।
ਬੜੇ ਸਪਸ਼ਟ ਜਿਹੇ ਸ਼ਬਦਾਂ ਦੇ ਵਿੱਚ ਤਾਂ ਇਹ ਹੈ ਕਿ ਹਿੰਦੁਸਤਾਨ ਦੀ ਸਰਕਾਰ ਨੇ ਅਮਰੀਕਾ ਦੇ ਨਾਲ ਕੁਝ ਟ੍ਰੇਡ ਵਪਾਰ ਸਮਝੌਤੇ ਕੀਤੇ ਹੈ, ਜਿਹਦੇ ਤਹਿਤ ਅਮਰੀਕਾ ਦਾ ਜਿਹੜਾ ਸਮਾਨ ਹੋਊਗਾ ਉਸ ਦੇ ਉੱਤੇ ਜ਼ੀਰੋ ਟੈਰਿਫ ਲੱਗੇਗਾ ਔਰ ਸਾਡੇ ਮੁਲਕ ਦੇ ਵਿੱਚ ਆ ਕੇ ਉਹ ਸਸਤਾ ਵਿਕੂਗਾ, ਔਰ ਜਿਹੜਾ ਸਾਡਾ ਮਾਲ ਉਧਰ ਜਾਣਾ ਸੀ ਉਸ ਦੇ ਉੱਤੇ ਅਮਰੀਕਾ ਟੈਰਿਫ ਲਾਊਗਾ, ਜਿਹਦੇ ਨਾਲ ਸਾਡਾ ਮਾਲ ਜਿਹੜਾ ਉਸ ਦੀ ਵਿਕਰੀ ਘੱਟ ਹੋਏਗੀ, ਸਾਨੂੰ ਮੰਡੀ ਹੋਰ ਲੱਭਣੀ ਪਏਗੀ। ਅਮਰੀਕਾ ਦੀ ਬਹੁਤ ਲੰਬੇ ਸਮੇਂ ਦੇ ਉੱਤੋਂ ਨਿਗਾਹ ਹੈ ਹਿੰਦੁਸਤਾਨ ਦੀ ਮੰਡੀ ਤੇ, ਕਿਉਂਕਿ ਸਾਡੇ ਜਿਹੜੀ ਆਬਾਦੀ ਹੈ ਉਹ ਸਾਰੀ ਦੁਨੀਆ ਤੋਂ ਵੱਧ ਚੁੱਕੀ ਹੈ। ਇੱਥੇ ਖਾਸ ਤੌਰ ਦੇ ਉੱਤੇ ਉਹਨਾਂ ਦੀ ਨਿਗਾਹ, ਜਿਵੇਂ ਪਹਿਲਾਂ ਉਹਨਾਂ ਦੀ ਤੇਲ ਕੰਟਰੀਆਂ ਤੇ ਨਿਗਾਹ ਸੀ, ਉਹਨਾਂ ਨੇ ਇਰਾਨ, ਇਰਾਕ ਜਾਂ ਜਿੰਨੇ ਵੀ ਹੋਰ ਤੇਲ ਕੰਟਰੀ ਸੀ, ਸਭ ਦੇ ਵਿੱਚੋਂ ਤੇਲ ਨੂੰ ਲੁੱਟਿਆ, ਉਹਨਾਂ ਦੀਆਂ ਜੰਗਾਂ ਕਰਵਾਈਆਂ, ਉਹਨਾਂ ਨੂੰ ਆਪਦੇ ਹਥਿਆਰ ਵੇਚੇ, ਆਪਦੇ ਹਥਿਆਰ ਵੇਚ ਕੇ ਆਪਦੀ ਇਕੋਨੋਮੀ ਨੂੰ ਤਕੜਾ ਕੀਤਾ, ਉਹਨਾਂ ਦੀ ਤੇਲ ਦੀ ਲੁੱਟ ਕਰਕੇ ਆਪਦਾ ਖਜ਼ਾਨਾ ਭਰਿਆ। ਸਾਡੇ ਅਨਆਰਗੇਨਾਈਜ਼ ਸੈਕਟਰ ਹੈ, ਖੇਤੀ ਸੈਕਟਰ, ਡੇਅਰੀ ਸੈਕਟਰ, ਉਸ ਦੇ ਉੱਤੇ ਉਹਨਾਂ ਦੀ ਬਹੁਤ ਵੱਡੀ ਅੱਖ ਹੈ। ਉਹ ਸੋਚਦੇ ਆ ਕਿ ਅਗਰ ਅਸੀਂ ਇੱਥੇ ਖੇਤੀ ਸੈਕਟਰ ਨੂੰ ਕਾਬੂ ਕਰ ਲਈਏ ਤਾਂ ਇਸ ਦੇ ਨਾਲ ਜਿਹੜਾ ਉਹ ਕੱਚਾ ਮਾਲ ਵੀ ਇੱਥੋਂ ਜੋ ਤਿਆਰ ਕਰਨਗੇ, ਸਾਨੂੰ ਵੇਚਣਗੇ, ਉਸ ਤੋਂ ਮੁਨਾਫਾ ਕਮਾਉਣਗੇ, ਔਰ ਜਿਹੜਾ ਆਪਦਾ ਮਾਲ ਇੱਥੇ ਵੇਚਣਗੇ ਉਸ ਤੋਂ ਵੀ ਮੁਨਾਫਾ ਕਮਾਉਣਗੇ। ਇਸ ਕਰਕੇ ਅੱਜ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਇਸ ਗੱਲ ਨੂੰ ਸਮਝ ਰਹੀਆਂ ਨੇ, ਉਹ ਬਹੁਤ ਚਿੰਤਤ ਹੈ। ਉਸ ਦੇ ਲਈ ਅੱਜ ਸਾਰੇ ਹਿੰਦੁਸਤਾਨ 'ਚ ਜਿਹੜੇ ਰੋਸ ਪ੍ਰਦਰਸ਼ਨ ਹੋ ਰਹੇ ਆ, ਧਰਨੇ ਹੋ ਰਹੇ ਆ।
ਸਾਡੀ ਪਾਰਟੀ ਨੇ ਵੀ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਹਦਾਇਤ ਕੀਤੀ ਹੈ ਕਿ ਸਾਡੀ ਪਾਰਟੀ ਦੇ ਕਾਰਕੁਨ ਇਸ ਦੇ ਖਿਲਾਫ ਧਰਨਾ ਦੇਣ। ਉਸ ਸੰਬੰਧ ਦੇ ਵਿੱਚ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ, ਜ਼ਿਲ੍ਹੇ ਦੀ ਲੀਡਰਸ਼ਿਪ ਥੱਲੇ ਟ੍ਰੇਡ ਵਿੰਗ ਦੀ, ਔਰ ਉਸ ਲਈ ਅਸੀਂ ਇਸ ਜਿੱਥੇ ਟ੍ਰੇਡ ਸਮਝੌਤਿਆਂ ਦੀ ਨਿੰਦਾ ਕਰਦੇ ਹਾਂ, ਉੱਥੇ ਮੋਦੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਮਝੌਤੇ ਰੱਦ ਕੀਤੇ ਜਾਣ ਔਰ ਹਿੰਦੁਸਤਾਨ ਦੀ ਆਉਣ ਵਾਲੇ ਸਮੇਂ ਦੇ ਵਿੱਚ ਇਕਨੋਮੀ ਨੂੰ ਬਚਾਇਆ ਜਾਵੇ।
Thank you. ਉਹ ਵੀ ਧਰਨਾ ਹੈਗਾ, ਕੀ ਕਾਰਨ ਹੈ, ਉਹ ਕਿਉਂ ਲਾਇਆ ਜੀ? ਆਮ ਬੰਦੇ ਸਮਝ ਆਵੇ ਗੱਲ।
ਇਹ ਧਰਨਾ ਇਹ ਗੱਲ ਦੀ ਹੈ ਕਿ ਜਿਹੜਾ ਮੋਦੀ ਸਾਹਿਬ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਡੇ ਦੇਸ਼ ਨੂੰ ਅਮਰੀਕਾ ਦੇ ਅੱਗੇ ਗਿਰਵੀ ਰੱਖਤਾ, ਗਹਿਣੇ ਕਰਤਾ ਮੋਦੀ ਸਾਹਿਬ ਨੇ ਸਾਡਾ ਦੇਸ਼ ਅਮਰੀਕਾ ਦੇ ਕੋਲੇ। ਕਿਉਂਕਿ ਜਿਹੜੀ ਡੀਲ ਕੀਤੀ ਹੈ, ਉਹ ਮੈਂ ਮੋਟੇ ਸ਼ਬਦਾਂ 'ਚ ਦੱਸਦਾ ਕਿ ਜੇਕਰ ਸਾਡਾ ਕੋਈ ਸਮਾਨ ਅਮਰੀਕਾ ਜਾਊਗਾ ਤਾਂ ਉਹਦੇ ਉੱਪਰ ਜ਼ੀਰੋ ਪਰਸੈਂਟ ਟੈਰਿਫ ਲੱਗੂਗਾ। ਜੇ ਅਮਰੀਕਾ ਦਾ ਕੋਈ ਵੀ ਸਮਾਨ, ਚਾਹੇ ਡੇਅਰੀ ਪ੍ਰੋਡਕਟ ਹੈ, ਚਾਹੇ ਫਸਲ ਹੈ, ਚਾਹੇ ਫਰੂਟ ਹੈ, ਉਹਦੇ ਉੱਪਰ ਅਠਾਰਾਂ ਪਰਸੈਂਟ ਜਿਹੜਾ ਹੈਗਾ ਟੈਰਿਫ ਲੱਗੂਗਾ। ਤਾਂ ਅਮਰੀਕਾ ਤਾਂ ਪਹਿਲਾਂ ਹੀ ਬਹੁਤ ਤਕੜਾ ਕੰਟਰੀ ਹੈ, ਸਾਡੇ ਦੇਸ਼ ਦੇ ਪਹਿਲਾਂ ਕੀ ਹਾਲਾਤ ਹੈ? ਕਿਉਂਕਿ ਅਮਰੀਕਾ ਦੇ ਜਿਹੜੇ ਸਰਕਮਸਟੈਂਸਸ ਦਾ ਐਟਮੋਸਫੀਅਰ ਹੋਰ ਆ, ਸਾਡੇ ਦੇਸ਼ ਦਾ ਐਟਮੋਸਫੀਅਰ ਹੋਰ ਹੈ। ਸੋ ਸਿੱਧੇ ਤਰੀਕੇ ਦੇ ਨਾਲ ਮੋਦੀ ਸਾਹਿਬ ਨੇ ਸਾਡੇ ਦੇਸ਼ ਨੂੰ ਗਿਰਵੀ ਰੱਖਤਾ, ਸਾਡੇ ਦੇਸ਼ ਦੀ ਕਿਸਾਨੀ ਮਾਰਤੀ, ਸਾਡੇ ਦੇਸ਼ ਦਾ ਦੁੱਧ ਉਤਪਾਦਕ ਮਾਰਤਾ, ਸਾਡੇ ਦੇਸ਼ ਦਾ ਵਪਾਰੀ ਮਾਰਤਾ। ਇਹ ਇਨਡਾਇਰੈਕਟਲੀ ਇੱਕ ਅਜਿਹੀ ਡੀਲ ਕੀਤੀ ਗਈ ਹੈ ਜਿਹੜਾ ਕਿ ਦੇਸ਼ ਨੂੰ ਗਿਰਵੀ ਰੱਖਤਾ। ਸਾਡੀਆਂ ਸਰਹੱਦਾਂ ਤੇ ਸਾਡੇ ਜਵਾਨ ਸ਼ਹੀਦ ਹੁੰਦੇ ਆ ਸਾਡੇ ਦੇਸ਼ ਨੂੰ ਬਚਾਉਣ ਦੇ ਲਈ, ਪਰ ਮੋਦੀ ਸਾਹਿਬ ਇਨਡਾਇਰੈਕਟਲੀ ਸਾਡੇ ਦੇਸ਼ ਨੂੰ ਗਹਿਣੇ ਤੇ ਗਹਿਣੇ ਰੱਖੀ ਜਾ ਰਹੇ ਆ। ਸੋ ਮੈਂ ਬੇਨਤੀ ਕਰਦਾ, ਮੋਦੀ ਸਾਹਿਬ, ਤੁਹਾਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਹੈ, ਕਿਉਂਕਿ ਤੁਸੀਂ ਦੇਖਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਸਾਹਿਬ ਦਾ ਬੜੀਆਂ ਵੱਡੀਆਂ ਫਾਈਲਾਂ 'ਚ ਵੀ ਨਾਮ ਆਉਣ ਵਾਲਾ ਹੈ। ਉਹਦੇ ਨਾਲ ਵੀ ਸਾਡੇ ਦੇਸ਼ ਦਾ ਜਿਹੜਾ ਬੜਾ ਸ਼ਰਮਨਾਕ ਇੱਕ ਜਿਹੜਾ ਹੈਗਾ ਫੇਸ ਕਰਨਾ ਪੈਣਾ ਸਾਨੂੰ। ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਕਿ ਰਿਜ਼ਾਈਨ ਕਰੋ, ਤੁਹਾਡੇ ਵੱਸ ਦੀ ਗੱਲ ਨਹੀਂ ਦੇਸ਼ ਚਲਾਉਣਾ, ਤੁਸੀਂ ਦੇਸ਼ ਨੂੰ ਬਿਲਕੁਲ ਬਰਬਾਦ ਕਰ ਦਿਓਗੇ। ਤੁਸੀਂ ਪਿਛਲੇ ਸਾਲਾਂ 'ਚ ਦੇਸ਼ ਦੀ ਬਰਬਾਦੀ ਦਾ ਦੇਖ ਲਓ ਉਠਾ ਕੇ ਡਾਕੂਮੈਂਟ ਕਿ ਕਿੰਨਾ ਦੇਸ਼ ਬਰਬਾਦ ਕੀਤਾ। ਇਹੀ ਬੇਨਤੀ ਕਰਦੇ ਆ ਕਿ ਰਿਜ਼ਾਈਨ ਕਰ ਦਿਓ, ਨਹੀਂ ਆਮ ਆਦਮੀ ਪਾਰਟੀ ਜਿਹੜੇ ਕਿਸਾਨਾਂ ਦੇ ਨਾਲ ਖੜੀ ਹੈ, ਕਿਸਾਨ ਹਮਾਇਤੀ ਪਾਰਟੀ ਹੈ। ਪਹਿਲਾਂ ਅਸੀਂ ਸਟੇਟ ਲੈਵਲ ਤੇ ਧਰਨੇ ਲਾਏ, ਹੁਣ ਅਸੀਂ ਜ਼ਿਲ੍ਹਾ ਲੈਵਲ ਤੇ ਧਰਨੇ ਲਾਵਾਂਗੇ, ਫਿਰ ਅਸੀਂ ਹੋਰ ਸਟੇਟਾਂ ਦੇ ਵਿੱਚ ਧਰਨੇ ਲਾਵਾਂਗੇ। ਇਸ ਗੱਲ ਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਦੇਸ਼ ਨੂੰ ਕਿਸੇ ਦੇਸ਼ ਕੋਲ ਗਿਰਵੀ ਰੱਖਿਆ ਜਾਵੇ।
ਤੇ ਇਹਨਾਂ ਸਮਾਨ ਤਾਂ ਸਸਤਾ ਵੀ ਲੋਕਾਂ ਨੂੰ।
ਨਹੀਂ, ਸਮਾਨ ਇਹੀ ਤਾਂ ਇਨਡਾਇਰੈਕਟਲੀ ਇੱਕ ਬੜਾ ਹਊਆ ਫੈਲਾਇਆ ਜਾ ਰਿਹਾ ਜੀ, ਕਿਉਂਕਿ ਸਮਾਨ ਸਸਤਾ ਨਹੀਂ, ਜਿਹੜਾ ਟੈਰਿਫ ਲੱਗਣਾ, ਜਿਹੜਾ ਅਮਰੀਕਾ ਦਾ ਸਮਾਨ ਸਾਡੇ ਆਉਣਾ, ਉਹਨਾਂ ਨੂੰ ਕੋਈ ਟੈਰਿਫ ਨਹੀਂ ਲੱਗਣਾਗਾ। ਸਾਡੇ ਸਮਾਨ ਤੋਂ ਉਹਨਾਂ ਦਾ ਸਮਾਨ ਸਸਤਾ ਹੋਊਗਾ ਅਮਰੀਕਾ ਦਾ, ਔਰ ਉਹਦੀ ਕੁਆਲਿਟੀ ਵੀ ਚੰਗੀ ਹੋਊਗੀ, ਕਿਉਂਕਿ ਮੈਂ ਕਿਹਾ ਕਿ ਉਦੋਂ ਦੇ ਹਾਲਾਤ ਹੋਰ ਆ, ਸਾਡੇ ਦੇਸ਼ ਦੇ ਹਾਲਾਤ ਹੋਰ ਆ। ਤਾਂ ਸਾਡੇ ਦੇਸ਼ ਦੇ ਸਮਾਨ ਨੂੰ ਕੌਣ ਖਰੀਦੂਗਾ? ਸਾਡੇ ਦੇਸ਼ ਦੇ ਕਿਸਾਨਾਂ ਦਾ ਦੁੱਧ ਕੌਣ ਖਰੀਦੂ? ਸਾਡੇ ਦੇਸ਼ ਦੇ ਕਿਸਾਨਾਂ ਦਾ ਫਰੂਟ ਕੌਣ ਖਰੀਦੂ? ਸਾਡੇ ਦੇਸ਼ ਦੇ ਕਿਸਾਨਾਂ ਦਾ ਹੋਰ ਜਿਹੜੇ ਪ੍ਰੋਡਕਟ ਆ ਕੌਣ ਖਰੀਦੂ? ਕਿਉਂਕਿ ਉੱਥੋਂ ਦੁੱਧ ਆਇਆ ਕਰਨਾ ਸੁੱਕਾ ਦੁੱਧ ਪੈਕਟਾਂ ਦੇ ਵਿੱਚ, ਉਹ ਬੜਾ ਈਜ਼ੀ ਹੋਊਗਾ, ਜਾ ਕੇ ਉਹਨੂੰ ਕਰ ਲਿਆ ਕਰੂਗਾ। ਤੇ ਸਾਡੇ ਜਿਹੜੇ ਕਿਸਾਨ ਵਿਚਾਰੇ ਦੁੱਧ ਆਪ ਮੱਝਾਂ ਪਾਲਦੇ, ਆਪ ਚੋਂਦੇ, ਵੇਚਦੇ, ਉਹਨਾਂ ਦਾ ਬੜਾ ਨੁਕਸਾਨ ਹੋਣਾ। ਸਸਤੇ ਸਮਾਨ ਦੀ ਗੱਲ ਨਹੀਂ, ਗੱਲ ਸਾਡੀ ਮੰਡੀ ਨੂੰ ਪ੍ਰਭਾਵਿਤ ਕਰਨ ਦੀ ਹੈ, ਕਿਉਂਕਿ ਅਮਰੀਕਾ ਹਮੇਸ਼ਾ ਦੇਖਦਾ ਕਿਹੜੇ ਦੇਸ਼ ਦੀ ਮੰਡੀ ਨੂੰ ਕਿਵੇਂ ਯੂਜ਼ ਕਰਨਾ ਹੈ, ਕਿੱਥੇ ਹਥਿਆਰ ਵੇਚਣੇ ਆ, ਕਿੱਥੇ ਜਹਾਜ਼ ਵੇਚਣੇ ਆ, ਕਿੱਥੇ ਤੋਪਾਂ ਵੇਚਣੀਆਂ, ਕਿੱਥੇ ਮੰਡੀਕਰਨ ਕਰਨਾ, ਕਿੱਥੇ ਦੁੱਧ ਵੇਚਣਾ। ਸੋ ਸਾਡੀ ਇਸ ਡੀਲ ਦੇ ਨਾਲ ਸਾਡਾ ਦੇਸ਼ ਇੱਕ ਤਰ੍ਹਾਂ ਨਾਲ ਗਿਰਵੀ ਰੱਖਿਆ ਗਿਆ।
ਕਹਿ ਨਹੀਂ ਵੀ ਇੱਥੇ ਪਹਿਲਾਂ ਸਸਤਾ ਦੇਣਗੇ, ਬਾਅਦ ਚ ਮਾਰਕੀਟ ਖਤਮ।
ਬਾਕੀ ਜਦੋਂ ਹੋਈ ਖਤਮ, ਬਾਅਦ ਚ ਮਹਿੰਗਾ ਚੱਕਦੇ ਨੇ ਰੇਟ।
ਬਿਲਕੁਲ ਜੀ, ਇਹ ਇਹਦੇ ਪਿੱਛੇ ਕੋਈ ਨਹੀਂ, ਉਹਨਾਂ ਨੇ ਕਿਹਾ ਮੰਡੀ ਦੇ ਉੱਪਰ ਕਬਜ਼ਾ ਕਰਨਾ ਹੈ, ਇਹਨੂੰ ਟੇਕ ਓਵਰ ਕਰਨਾ ਹੈ। ਮੈਂ ਕਹਿੰਦਾ ਟੇਕ ਓਵਰ ਕਰਨਾ ਮੰਡੀ ਸਾਡੀ ਨੂੰ, ਇੱਕ ਵਾਰੀ ਸਸਤਾ ਦੇ ਕੇ, ਚੰਗੇ ਪ੍ਰੋਡਕਟਾਂ ਦਾ ਨਾਮ ਦੇ ਕੇ, ਪਿਓਰਟੀ ਦਾ ਨਾਮ ਦੇ ਕੇ, ਇੱਕ ਵਾਰੀ ਜਿਹੜਾ ਟੇਕ ਓਵਰ ਕਰਕੇ ਮੰਡੀਆਂ ਖਤਮ ਕਰ ਦੇਣੀਆਂ, ਤਾਂ ਆਪਦਾ ਭਾਅ ਉਹੀ ਫਿਰ ਕਰਨਾ। ਜਿਵੇਂ ਸਾਡੇ ਆ ਅੰਬਾਨੀਆਂ ਅਡਾਨੀਆਂ ਨੇ ਸੈਲੋ ਲਾਏ ਆ, ਤੁਸੀਂ ਦੇਖ ਰਹੇ ਹੋ, ਉਹੀ ਉਦੋਂ ਵੱਡਾ ਜਿਹੜਾ ਇੱਕ ਹਮਲਾ ਅਮਰੀਕਾ ਵੱਲੋਂ ਕੀਤਾ ਜਾਊਗਾ, ਕਿਉਂਕਿ ਅਮਰੀਕਾ ਇੱਕ ਅਜਿਹਾ ਦੇਸ਼ ਹੈ, ਉਹ ਡੀਲਾਂ ਕਰਕੇ ਦੇਸ਼ਾਂ ਨੂੰ ਹਮੇਸ਼ਾ ਬਰਬਾਦ ਕੀਤਾ ਜਾਂਦਾ ਹੈ। ਸਾਡੇ ਦੇਸ਼ ਉਹਦੇ ਵਿੱਚ ਜੰਜਾਲ 'ਚ ਫਸ ਗਿਆ ਤੇ ਸਾਡੇ ਦੇਸ਼ ਨੂੰ ਬਰਬਾਦ ਕੀਤਾ ਜਾਊਗਾ।
ਕੀ ਮਜਬੂਰੀ ਹੋ ਗਈ ਸੀ ਉਹ ਕਰਨਾ ਪਿਆ ਮੋਦੀ ਸਾਹਿਬ?